ਭਾਜੀ, ਕੀ ਨਾਮ ਹੈ ਜੀ?
ਨਾਮ ਮੇਰਾ ਪ੍ਰਿੰਸ ਕੁਮਾਰ ਹੈ ਜੀ।
ਤੇ ਕੀ ਮਾਮਲਾ ਕੀ ਹੋਇਆ, ਅੱਜ ਥਾਣੇ ਖੜੇ ਹੋ?
ਮਾਮਲਾ ਸਰ ਇਦਾਂ ਹੈ ਕਿ ਮੇਰਾ ਬਾਈਕ ਗੋਪਾਲ ਮੰਦਿਰ ਦੇ ਕੋਲ 30 ਤਰੀਕ ਨੂੰ ਚੋਰੀ ਹੋਇਆ ਆ।
ਜੀ, ਤੇ ਕੀ
6 ਤੋਂ 6:15 ਵਜੇ ਦੇ ਵਿੱਚ।
ਕੋਈ ਸੀ.ਸੀ.ਟੀ.ਵੀ. ਹੈ ਜੀ?
ਸੀ.ਸੀ.ਟੀ.ਵੀ. ਮੈਂ ਵੀਡੀਓ ਕਢਵਾਈ ਹੈ, ਮੇਰੇ ਪਾਸ ਫੋਟੋ ਵੀ ਹੈ।
ਜੀ। ਜੀ।
ਤੇ ਮੈਂ ਥਾਣੇ ਆਇਆ ਵਾਂ ਤੇ ਥਾਣੇ ਆ ਕੇ ਮੈਂ ਇਹਨਾਂ ਨੂੰ ਦਿਖਾਈ ਹੈ।
ਜੀ।
ਪਹਿਲਾਂ ਤਾਂ ਇਹਨਾਂ ਨੂੰ ਕਿਹਾ ਸੀ ਨਾਲ ਚਲੋ, ਨਹੀਂ ਗਏ।
ਜੀ।
ਕਢਵਾਉਣ ਤੋਂ ਬਾਅਦ ਮੈਨੂੰ ਇਹੀਓ ਇਹਨਾਂ ਨੇ ਕਿਹਾ ਕਿ ਤੂੰ ਚੋਰਾਂ ਨੂੰ ਲੱਭਣ ਦੀ ਕੋਸ਼ਿਸ਼ ਕਰ।
ਜੀ, ਤੁਹਾਨੂੰ ਕਿਹਾ?
ਹਾਂਜੀ।
ਅੱਛਾ ਜੀ।
ਤੇ ਸਰ, ਜੇ ਚੋਰ ਔਰ ਵੀਡੀਓ ਮੈਂ ਹੀ ਕਢਵਾਉਣੀ ਹੈ ਤੇ ਫਿਰ ਮੈਂ ਪ੍ਰਸ਼ਾਸਨ ਦਾ ਕਿਉਂ ਇਸਤੇਮਾਲ ਕਰਾਂ, ਕਿਉਂ ਮੈਂ ਇਹਨਾਂ ਕੋਲ ਆਵਾਂ?
ਜੀ। ਤੇ ਮੈਨੂੰ ਮੋਟਰਸਾਈਕਲ ਦੱਸੋ ਕਿਹੜਾ ਵਾ?
ਮੋਟਰਸਾਈਕਲ ਪਲੈਟੀਨਾ ਹੈਗਾ ਬਜਾਜ ਕੰਪਨੀ ਦਾ।
ਕੀ ਨੰਬਰ ਹੈ ਜੀ?
ਨੰਬਰ ਹੈਗਾ PV 10 GT 2305।
ਜੀ। ਤੇ ਸਰ, ਕੀ ਕੰਮ ਕੀ ਕਰਦੇ ਹੋ ਤੁਸੀਂ?
ਕੰਮ ਮੇਰਾ ਜੀ, ਮੈਂ ਹੋਲਸੇਲ ਦੇ ਸ਼ੂਜ਼ ਦੀ ਦੁਕਾਨ ਤੇ ਲੱਗਿਆ ਹੋਇਆ ਵਾਂ।
ਜੀ।
ਹਾਂਜੀ।
ਤੇ ਅੱਜ ਕਿੰਨੀ ਤਰੀਕ ਹੋ ਗਈ ਤੁਸੀਂ ਗੇੜੇ ਕੱਢਦੇ ਹੋ ਥਾਣੇ ਦੇ?
ਅੱਜ ਸਰ, ਮੈਂ 30 ਤਰੀਕ ਦੀ ਕੰਪਲੇਂਟ ਕੀਤੀ, ਅੱਜ 9 ਤਰੀਕ ਹੋ ਗਈ ਹੈ।
ਜੀ।
ਮੇਰੀ ਕੋਈ ਸੁਣਵਾਈ ਨਹੀਂ ਹੈ।
ਜੀ।
ਮੈਂ ਇੱਕ ਨਾਰਮਲ ਫੈਮਿਲੀ ਤੋਂ ਬਿਲੋਂਗ ਕਰਦਾ ਵਾਂ, ਨਾ ਤਾਂ ਮੇਰੇ ਕੋਲ ਪੈਸਾ ਹੈ, ਨਾ ਮੈਂ ਕਿਸੇ ਵੱਡੇ ਬੰਦੇ ਦੀ ਸਿਫਾਰਿਸ਼ ਪਵਾ ਸਕਦਾ ਹਾਂ।
ਜੀ। ਜੀ। ਤੇ ਕੀ ਮੰਗ ਕੀ ਕਰਦੇ ਪਏ ਹੋ ਤੁਸੀਂ?
ਮੰਗ ਮੈਂ ਭਗਵੰਤ ਮਾਨ ਸਰਕਾਰ ਤੋਂ ਇਹੀ ਮੰਗ ਕਰਾਂਗਾ ਕਿ ਸਰ, ਮੇਰਾ ਕੁਝ ਹੱਲ ਕਰਵਾਓ।
ਜੀ।
ਮੈਂ ਕੰਮ ਤੋਂ ਘਰੇ ਬੈਠਾ ਵਾਂ, ਬਰਸਾਤਾਂ ਦਾ ਟਾਈਮ ਹੈ, ਮੈਂ ਕਿੱਥੇ ਆਟੋ ਦਾ ਤੇ ਕਿੱਥੇ ਮੈਂ ਪੈਦਲ ਲੱਤਾਂ ਦਾ ਸਹਾਰਾ ਲਵਾਂ।
ਜੀ।
ਜਲਦੀ ਜਲਦੀ।